ਮਸ਼ਹੂਰ ਪੰਜਾਬੀ ਗਾਇਕ ਤੇ ਗੀਤਕਾਰ ਸ਼ੁੱਭ, ਜੀ ਹਾਂ, ਇਨ੍ਹੀਂ ਦਿਨੀਂ ਖੂਬ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਮਸ਼ਹੂਰ ਪੰਜਾਬੀ ਗਾਇਕ ਸ਼ੁੱਭ ਦੀ ਈਪੀ leo ਰਿਲੀਜ਼ ਹੋਣ ਤੋਂ ਬਾਅਦ ਲਗਾਤਾਰ ਸੁਰਖੀਆਂ ਬਟੋਰ ਰਹੀ ਹੈ। ਸ਼ੁੱਭ ਦੀ ਇਸ ਈਪੀ ਦੇ ਵਿੱਚ ਕੁੱਲ 4 ਗੀਤ ਨੇ। ਇਹਨਾਂ ਵਿੱਚੋਂ 2 ਗੀਤਾਂ ਨੇ ਕਾਫੀ ਜ਼ਿਆਦਾ ਚਰਚਾ ਛੇੜੀ ਹੋਈ ਹੈ। ਜੀ ਹਾਂ, ਇਹਨਾਂ ਗੀਤਾਂ ਚੋਂ ਨੇ ਕਿੰਗ ਸ਼ਿਟ ਅਤੇ ਸੇਫਟੀ ਆਫ, ਜੋ ਕਾਫੀ ਵਾਇਰਲ ਹੋ ਰਹੇ ਨੇ। ਪ੍ਰਸ਼ੰਸਕਾਂ ਦਾ ਮੰਨਣਾ ਹੈ ਕਿ ਗਾਇਕ ਨੇ ਇਹਨਾਂ ਗੀਤਾਂ ਦੇ ਬੋਲਾਂ ਦੇ ਜ਼ਰੀਏ ਅਸਿੱਧੇ ਤੌਰ ਤੇ ਕੰਗਣਾ ਰਣੌਤ ਅਤੇ ਕ੍ਰਿਕਟਰ ਵਿਰਾਟ ਕੋਹਲੀ ਸਣੇ ਕਈ ਹੋਰਾਂ ਤੇ ਤੰਜ ਕੱਸੇ ਨੇ। ਜੀ ਹਾਂ, ਜੇਕਰ ਗੱਲ ਕਰੀਏ ਗਾਣੇ ਕਿੰਗ ਸ਼ਿਟ ਦੀ ਤਾਂ ਇਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਅਸਿੱਧੇ ਤੌਰ ਤੇ ਕੰਗਣਾ ਰਣੌਤ ਨੂੰ ਤੰਜ ਕੱਸੇ ਗਏ ਨੇ, ਕਿਉਂਕਿ ਇਸ ਗਾਣੇ ਦੀਆਂ ਕੁਝ ਲਾਈਨਾਂ ਨੇ ਜਿਨ੍ਹਾਂ ਨੂੰ ਅਸਿੱਧੇ ਤੌਰ ਤੇ ਕੰਗਣਾ ਰਣੌਤ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਗਾਣੇ ਦੀਆਂ ਕੁਝ ਲਾਈਨਾਂ ਸੀ ਕਿ ਤੇਰੀ ਮੂਵੀ ਵੀ ਨਾ ਚੱਲਦੀ, ਫੜ ਫੜ ਲੀਡਰਾਂ ਦੇ ਹੱਥ ਫਿਰੇ ਚੱਲਦੀ। ਇਹ ਲਾਈਨਾਂ ਜੋ ਨੇ ਅਸਿੱਧੇ ਤੌਰ ਤੇ ਕੰਗਣਾ ਰਣੌਤ ਦੇ ਨਾਲ ਜੋੜ ਕੇ ਪ੍ਰਸ਼ੰਸਕ ਦੇਖ ਰਹੇ ਨੇ। ਉਧਰ ਹੀ ਗੱਲ ਕਰ ਲਈਏ ਸੇਫਟੀ ਆਫ ਦੀ ਤਾਂ ਕਿਹਾ ਜਾ ਰਿਹਾ ਹੈ ਕਿ ਸ਼ੁੱਭ ਨੇ ਕ੍ਰਿਕਟਰ ਵਿਰਾਟ ਕੋਹਲੀ ਸਣੇ ਕਈਆਂ ਹੋਰਾਂ ਤੇ ਤੰਜ ਕੱਸੇ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਗੀਤ ਸੇਫਟੀ ਆਫ ਦੇ ਵਿੱਚ ਸ਼ੁੱਭ ਨੇ ਕਿਹਾ, ਕਿੱਥੇ ਭੁੱਲਦੇ ਯਾਦ ਅੱਜ ਵੀ, ਮਾੜੇ ਟਾਈਮ ਤੇ ਜਿਹੜੇ ਗਏ ਸੀ ਭੱਜ ਨੀ, ਸਾਰੇ ਦੇ ਸਾਰੇ ਦੋਗਲੇ, ਮੈਂ ਦੇਵਾਂ ਛਿੱਟ ਨੀ, ਸਾਡੀ ਹਾਰ ਵੀ ਲੱਗੇ ਜਿੱਤ ਨੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਇਹ ਲਾਈਨਾਂ ਅਸਿੱਧੇ ਤੌਰ ਤੇ ਨਾਲ ਕਿਹਾ ਜਾ ਰਿਹਾ ਕਿ ਸ਼ਾਇਦ ਵਿਰਾਟ ਕੋਹਲੀ ਤੇ ਕੁਝ ਹੋਰਨਾਂ ਤੇ ਢੁੱਕਦੀਆਂ ਨੇ। ਪ੍ਰਸ਼ੰਸਕਾਂ ਦਾ ਮੰਨਣਾ ਹੈ ਕਿ ਇਸ ਗੀਤ ਵਿੱਚ ਸ਼ੁੱਭ ਨੇ ਵਿਰਾਟ ਕੋਹਲੀ ਅਤੇ ਹੋਰ ਕ੍ਰਿਕਟਰਸ ਜਿਵੇਂ ਕਿ KL Rahul ਅਤੇ ਹਾਰਦਿਕ ਪਾਂਡਿਆ ਨੂੰ ਕਿਹਾ ਜਾ ਰਿਹਾ ਕਿ ਸ਼ਾਇਦ ਨਿਸ਼ਾਨੇ ਤੇ ਲਿਆ, ਜੋ ਪਹਿਲਾਂ ਉਸ ਨੂੰ ਇੰਸਟਾਗ੍ਰਾਮ ਤੇ ਫੋਲੋ ਕਰਦੇ ਸਨ। ਹਾਲਾਂਕਿ ਉਹਨਾਂ ਨੇ ਸ਼ੁੱਭ ਦੇ ਇੱਕ ਵਿਵਾਦ ਦੇ ਚੱਲਦਿਆਂ ਅਨਫੋਲੋ ਕਰ ਦਿੱਤਾ ਸੀ ਤੇ ਕਿਹਾ ਜਾ ਰਿਹਾ ਹੈ ਕਿ ਸ਼ਾਇਦ ਇਹ ਲਾਈਨਾਂ ਉਹਨਾਂ ਤੇ ਜੋ ਹੈ ਬੋਲੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼ੁੱਭ ਦੀ ਈਪੀ leo ਕਈ ਦੇਸ਼ਾਂ 'ਚ ਪਹਿਲੇ ਨੰਬਰ ਤੇ ਟ੍ਰੈਂਡ ਕਰ ਰਹੀ ਹੈ। ਇਸ ਗੱਲ ਦੀ ਜਾਣਕਾਰੀ ਸ਼ੁੱਭ ਵੱਲੋਂ ਇੰਸਟਾਗ੍ਰਾਮ ਸਟੋਰੀ ਤੇ ਇੱਕ ਤਸਵੀਰ ਸਾਂਝੀ ਕਰਕੇ ਵੀ ਦਿੱਤੀ ਗਈ ਸੀ। ਜੀ ਹਾਂ, ਤੇ ਹੁਣ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਪਣੇ ਗੀਤਾਂ ਰਾਹੀਂ ਜਿਨ੍ਹਾਂ ਜਿਨ੍ਹਾਂ ਨੂੰ ਵੀ ਤੰਜ ਕੱਸੇ ਨੇ, ਜੋ ਪ੍ਰਸ਼ੰਸਕ ਅਸਿੱਧੇ ਤੌਰ ਤੇ ਬਾਲੀਵੁੱਡ ਦੇ ਨਾਲ, ਕ੍ਰਿਕਟਰਸ ਦੇ ਨਾਲ ਜੋੜ ਕੇ ਦੇਖ ਰਹੇ ਨੇ, ਤਾਂ ਲੋਕ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਸਾਥ ਛੱਡਿਆ ਸੀ, ਜਿਨ੍ਹਾਂ ਨੇ ਸ਼ੁੱਭ ਨੂੰ ਨਿਸ਼ਾਨਾ ਬਣਾਇਆ ਸੀ, ਸ਼ੁੱਭ ਨੇ ਅਸਿੱਧੇ ਤੌਰ ਤੇ ਉਹਨਾਂ ਤੇ ਤੰਜ ਕੱਸ ਦਿੱਤੇ ਨੇ।
Subscribe to Oneindia channel and never miss an update.